ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋ। ਦੋਸਤੋ, ਇਕੱਤੀ ਜੁਲਾਈ ਇੱਕ ਅਗਸਤ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਸ਼ੁੱਕਰਵਾਰ ਤੇ ਵੀਰਵਾਰ ਦੇ ਰਿਜ਼ਲਟ ਨੇ ਤੇ ਆਪ ਸਭ ਨੂੰ ਬੇਨਤੀ ਹੈ ਕਿ ਕਬੱਡੀ ਅਪਡੇਟ ਸਾਡਾ ਫੇਸਬੁੱਕ ਪੇਜ, ਇਹਨੂੰ ਫੋਲੋ ਕਰ ਲਓ। ਲਾਈਵ ਕਬੱਡੀ ਅਪਡੇਟ YouTube channel ਹੈ, ਉਹਨੂੰ ਸਬਸਕ੍ਰਾਈਬ ਕਰੋ। ਆਓ ਰਿਜ਼ਲਟ ਤੇ ਨਿਗਾਹ ਮਾਰਦੇ ਹਾਂ। ਇਕੱਤੀ ਜੁਲਾਈ ਦੋ ਹਜ਼ਾਰ ਪੱਚੀ, ਦਿਨ ਵੀਰਵਾਰ ਦੇ, ਪਿੰਡ ਥਾਂਦੇ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਭਾਈ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ, ਛੱਬੀ ਨੰਬਰ ਫਾਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਬੈਂਕਾਂ ਫਰਮਾਹੀ, ਸਾਢੇ ਚੌਵੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰੇ ਸੀਗੇ ਲਖਵੀਰ ਬਸਾਰਕੇ, ਹਰਜੀਤ ਰੰਡਿਆਲਾ, ਮਨਦੀਪ ਕਾਲੀਆ। ਪਿੰਡ ਤਲਵੰਡੀ ਸੋਭਾ ਸਿੰਘ ਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਮਾਝਾ, ਸਾਢੇ ਅਠੱਤੀ ਨੰਬਰ ਫਾਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ, ਤੇਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰਾ ਸੀਗਾ ਹਰਦਿਆਲ ਸੁੱਗਾ। ਪਿੰਡ ਨੰਗਲ ਵੰਝਾ ਵਾਲਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਕਬੱਡੀ ਕਲੱਬ ਸਤਲਾਣੀ ਸਾਹਿਬ ਜੀ, ਸਾਢੇ ਸੈਂਤੀ ਨੰਬਰ ਫਾਸਟ, ਨਗਦ ਰਾਸ਼ੀ plus cup. Team Baba Budha ji kabaddi club Ramdas U S A, ਇਕੱਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰਾ ਸੀਗਾ ਵਿਸ਼ਾਲ ਦੁੱਧਾ ਰਾਏ। ਪਿੰਡ ਫੱਤੇਵਾਲ, ਨੇੜੇ ਸ਼੍ਰੀ ਕਰਤਾਰਪੁਰ ਸਾਹਿਬ ਜੀ, ਜ਼ਿਲ੍ਹਾ ਕਪੂਰਥਲਾ ਦੇ ਕਬੱਡੀ ਕੱਪ ਦਾ ਫਾਈਨਲ ਰਿਜਲਟ। ਕਬੱਡੀ ਆਲ ਓਪਨ ਚਾਰ ਟੀਮਾਂ। ਟੀਮ ਬਾਬਾ ਰਾਮ ਜੋਗੀ ਪੀਰ ਕਬੱਡੀ ਕਲੱਬ ਜਾਨੀਆਂ ਜਲੰਧਰ, ਛੱਤੀ ਨੰਬਰ ਫਾਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਟੀਮ ਬਾਬਾ ਅਮਰਨਾਥ ਜੀ ਕਬੱਡੀ ਕਲੱਬ ਨਲ ਮਾਣਕ, ਸਾਢੇ ਛੱਬੀ ਨੰਬਰ ਸੈਕਿੰਡ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਮੰਨੂ ਕਪੂਰ ਪਿੰਡ, ਅੱਠ ਰੇਡਾਂ ਅੱਠ ਨੰਬਰ ਜਾਨੀਆਂ ਵੱਲੋਂ। ਬੈਸਟ ਜਾਫੀ ਰਿਹਾ ਪਿੰਦੂ ਤਲਵੰਡੀ ਚੌਧਰੀਆਂ, ਛੇ ਟੱਚ ਤਿੰਨ ਜੱਫੇ।
ਜਾਨੀਆਂ ਟੀਮ ਵੱਲੋਂ ਜੀ। ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਨਗਦ ਸੀਗੇ ਤੇ ਨਾਲ ਪਲੱਸ ਕੱਪ ਦਿੱਤਾ। ਤੇ ਇੱਥੇ ਬੁਲਾਰਾ ਸੀਗਾ ਸੋਢੀ। ਇੱਕ ਅਗਸਤ ਦੋ ਹਜ਼ਾਰ ਪੱਚੀ ਦਾ ਕਬੱਡੀ ਕੱਪ ਦਾ ਫਾਈਨਲ ਰਿਜ਼ਲਟ। ਪਿੰਡ ਦੇਸਲਾ, ਜ਼ਿਲ੍ਹਾ ਕਪੂਰਥਲਾ ਦੇ ਕਬੱਡੀ ਕੱਪ ਦਾ ਫਾਈਨਲ ਰਿਜਲਟ, ਕਬੱਡੀ ਆਲ ਓਪਨ ਛੇ ਟੀਮਾਂ। ਟੀਮ ਕਬੱਡੀ ਕਲੱਬ ਦੇਸਲਾ ਸਾਢੇ ਉੱਨੀ ਨੰਬਰ ਫਾਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਟੀਮ ਸ਼੍ਰੀ ਗੁਰੂ ਅਮਰਦਾਸ ਜੀ ਕਬੱਡੀ ਕਲੱਬ ਚੋਹਲਾ ਸਾਹਿਬ ਜੀ ਉੱਨੀ ਨੰਬਰ ਸੈਕੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਕਾਕਾ ਕਪੂਰਥਲਾ, ਨੌਂ ਰੇਡਾਂ ਅੱਠ ਨੰਬਰ ਦੇਸਲੇ ਵੱਲੋਂ। ਬੈਸਟ ਜਾਫੀ ਰਿਹਾ ਜੀਵਨ ਰੂੜੀਵਾਲ, ਪੰਜ ਟੱਚ ਤਿੰਨ ਜੱਫੇ ਚੋਹਲਾ ਸਾਹਿਬ ਵੱਲੋਂ। ਬੈਸਟਾਂ ਨੂੰ ਇੱਥੇ ਕੱਪ ਸੀਗੇ ਜੀ। ਚੋਹਲਾ ਸਾਹਿਬ ਦੇ ਰੇਡਰ ਨੇ ਦਸ ਰੇਡਾਂ ਚੋਂ ਅੱਠ ਨੰਬਰ ਲਏ ਸਨ। ਦੇਸਲਾ ਦੇ ਜਾਫੀ ਨੇ ਲੰਬੜ ਕੋਹਾਲਾ ਅੱਠ ਟੱਚ ਦੋ ਜੱਫੇ, ਪ੍ਰੀਤ ਦੇਸਲਾ ਨੇ ਸੱਤ ਟੱਚ ਦੋ ਜੱਫੇ ਲਾਏ। ਇੱਥੇ ਬੁਲਾਰਾ ਸੀ ਹਨੀਫ ਪੱਖੋਵਾਲ। ਇਹ ਸੀਗੇ ਜੀ ਇਕੱਤੀ ਜੁਲਾਈ ਇੱਕ ਅਗਸਤ ਦੋ ਹਜ਼ਾਰ ਪੱਚੀ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ। ਉਮੀਦ ਹੈ ਆਪ ਸਭ ਨੂੰ ਰਿਜ਼ਲਟ ਵਧੀਆ ਲੱਗਦੇ ਆ। ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਧੰਨਵਾਦ।